ਬੀਤੇ ਕੱਲ ਕੈਨੇਡਾ ਦੇ ਐਡਮਿੰਟਨ ਸ਼ਹਿਰ 'ਚ ਆਪਣੇ ਸ਼ੋਅ 'ਚ ਹੋਏ ਵਿ.ਵਾਦ ਤੋਂ ਬਾਅਦ ਅੱਜ Rupinder Handa ਨੇ ਵੀ ਆਪਣਾ ਪੱਖ ਰੱਖਿਆ ਹੈ। Rupinder Handa ਨੇ ਆਪਣੀ ਟੀਮ ਵੱਲੋਂ ਸ਼ੇਅਰ ਕੀਤੀ ਇੱਕ ਪੋਸਟ ਨੂੰ ਸ਼ੇਅਰ ਕੀਤਾ ਹੈ, ਜਿਸ ਵਿੱਚ Rupinder Handa ਦੀ ਟੀਮ ਨੇ ਲਿਖਿਆ ਕਿ ਸਮਾਂ ਸਾਫ਼ ਦਰਸਾਉਂਦਾ ਹੈ ਕਿ ਇਹ ਕਲਾਕਾਰ ਦੀ ਗਲਤੀ ਨਹੀਂ ਸੀ। ਇਸ ਗਲਤ ਪ੍ਰਬੰਧ ਲਈ ਪ੍ਰਬੰਧਕ ਪੂਰੀ ਤਰ੍ਹਾਂ ਜ਼ਿੰਮੇਵਾਰ ਸੀ। ਕਲਾਕਾਰ ਦੁਪਹਿਰੇ 1:30 ਵਜੇ ਤੱਕ ਐਡਮਿੰਟਨ ਪਹੁੰਚ ਗਿਆ ਸੀ, ਪਰ ਪ੍ਰਮੋਟਰ ਤੋਂ ਕੋਈ ਜਾਣਕਾਰੀ ਨਹੀਂ ਮਿਲੀ ਕਿ ਸ਼ੋਅ ਕਿੱਥੇ ਹੈ। ਪ੍ਰਮੋਟਰ ਔਰਤ ਨੇ ਉਸ ਨੂੰ ਸਵਾਗਤ ਕਰਨ ਲਈ ਸ਼ੋਅ ਵਾਲੀ ਥਾਂ ਤੇ ਆਉਣ ਲਈ ਮਜਬੂਰ ਕੀਤਾ। ਜਦੋਂ ਕਲਾਕਾਰ ਆਇਆ ਤਾਂ ਉਸ ਨੇ ਉਸ ਨੂੰ ਪਾਰਕਿੰਗ ਵਿੱਚ ਦੋ ਔਰਤਾਂ ਦੇ ਨਾਲ ਫੁੱਲਾਂ ਦਾ ਗੁਲਦਸਤਾ ਭੇਂਟ ਕੀਤਾ ਅਤੇ ਉਸ ਨੂੰ ਜਾਣ ਲਈ ਕਿਹਾ। ਕਲਾਕਾਰ ਹੋਟਲ ਦੀ ਜਾਣਕਾਰੀ ਤੋਂ ਅਣਜਾਣ ਸੀ। ਜਦੋਂ ਉਸ ਨੇ ਐਡਮਿੰਟਨ ਦੇ ਸਮੇਂ ਅਨੁਸਾਰ 2:38 ਤੱਕ ਉਸ ਨੂੰ ਹੋਟਲ ਦੀ ਜਗ੍ਹਾ ਦਾ ਪਤਾ ਦਿੱਤਾ ਤਾਂ ਕਲਾਕਾਰ ਹੋਟਲ ਪਹੁੰਚ ਗਈ। ਉਸ ਨੂੰ ਲੈਣ ਲਈ ਇੱਥੇ ਕੋਈ ਨਹੀਂ ਸੀ ਅਤੇ ਇਹੋ ਸਿਰਫ ਇੱਕ ਦਿਆਲੂ ਅਜਨਬੀ, ਜੋ ਕਿ ਅਸਲ ਵਿੱਚ ਸਪਾਂਸਰ ਸਨ, ਪ੍ਰਮੋਟਰ ਦੇ ਦੋਸਤ ਨਹੀਂ, ਉਹਨਾਂ ਦੀ ਮਦਦ ਨਾਲ ਉਹ ਹੋਟਲ ਪਹੁੰਚਣ ਵਿੱਚ ਕਾਮਯਾਬ ਹੋ ਗਈ। ਹਫੜਾ ਦਫੜੀ ਦੇ ਬਾਵਜੂਦ ਉਸ ਨੇ 1.5 ਘੰਟੇ ਤੱਕ ਬਹਾਦਰੀ ਨਾਲ ਪਰਫਾਰਮ ਕੀਤਾ। ਸ਼ੋਅ ਤੋਂ ਬਾਅਦ ਪ੍ਰਮੋਟਰ ਨੇ ਉਸ ਨੂੰ ਜ਼ਬਰਦਸਤੀ ਜਾਣ ਤੋਂ ਰੋਕਿਆ, ਉਸ ਨੂੰ ਸਟੇਜ ਤੇ ਬਿਠਾਇਆ ਅਤੇ ਦਰਸ਼ਕਾਂ ਨਾਲ ਗੱਲ ਕਰਨ ਲਈ ਦਬਾਅ ਪਾਇਆ, ਜੋ ਕਿ ਪੂਰੀ ਤਰ੍ਹਾਂ ਬੇਲੋੜਾ ਸੀ। ਕਲਾਕਾਰ ਘਬਰਾਹਟ ਅਤੇ ਧਮਕੀ ਮਹਿਸੂਸ ਕਰਦੇ ਹੋਏ ਸਟੇਜ ਛੱਡ ਕੇ ਚਲੀ ਗਈ। ਪ੍ਰਮੋਟਰ ਅਤੇ ਉਸ ਦੇ ਪਤੀ ਨੇ ਉਸ ਨੂੰ ਕੈਦ ਕਰਨ ਦੀ ਵੀ ਕੋਸ਼ਿਸ਼ ਕੀਤੀ ਅਤੇ ਉਸ ਦਾ ਫੋਨ ਵੀ ਖੋਹ ਲਿਆ, ਜਦੋਂ ਉਹ ਆਪਣੇ ਅਸਲ ਪ੍ਰਮੋਟਰ ਨੂੰ ਕਾਲ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਸ਼ੁਕਰ ਹੈ ਕਿ ਦਰਸ਼ਕਾਂ ਨੇ ਉਸ ਦਾ ਸਮਰਥਨ ਕੀਤਾ ਅਤੇ ਉਸ ਦੀ ਮਦਦ ਕੀਤੀ। ਘਟਨਾ ਦੇ ਵੀਡੀਓ ਆਨਲਾਈਨ ਘੁੰਮ ਰਹੇ ਹਨ। ਟੀਮ Rupinder Handa Edmonton ਦਾ ਉਹਨਾਂ ਦੇ ਸਮਰਥਨ ਲਈ ਧੰਨਵਾਦ ਕਰਦੀ ਹੈ ਤੇ ਪ੍ਰਬੰਧਕਾਂ ਦੇ ਮਾੜੇ ਪ੍ਰਬੰਧ ਅਤੇ ਗੈਰ ਪੇਸ਼ੇਵਰ ਵਿਵਹਾਰ ਦੀ ਨਿੰਦਾ ਕਰਦੀ।